ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਿਆ ਔਰ ਕੀ ਸੁਝਾਅ ਦੇਣਾ?
ਸਰ, ਬੱਚੇ ਪੂਰੇ ਪ੍ਰੋਫੈਸ਼ਨਲ ਸੀ ਜੀ ਜਿਹੜੇ ਆਏ ਸੀ, ਬੜਾ ਅੱਛਾ ਪਲੇ ਕੀਤਾ। ਔਰ ਮੈਂ ਤੇ ਜੌੜਾ ਸਾਹਿਬ ਬੈਠੇ ਗੱਲ ਕਰ ਰਹੇ ਸੀ, ਮੈਂ ਕਿਹਾ ਜੀ ਇੱਕ ਘੰਟੇ ਦਾ ਤਿੰਨ ਬੰਦਿਆਂ ਨੇ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਇੱਕ ਘੰਟਾ ਬੀਤ ਗਿਆ। ਜਦੋਂ ਇਹ ਨਾਟਕ ਖਤਮ ਹੋਇਆ ਤੇ ਉਦੋਂ ਬਾਅਦ ਅਸੀਂ ਟਾਈਮ ਦੇਖਿਆ ਤੇ ਇੱਕ ਘੰਟਾ ਹੋ ਚੁੱਕਿਆ ਸੀ। ਮੈਂ this is amazing. ਮੈਂ ਤਾਂ ਫਸਟ ਟਾਈਮ ਆਇਆ, ਮੇਰਾ ਤਾਂ ਐਕਸਪੀਰੀਅੰਸ ਹੀ ਫਸਟ ਟਾਈਮ ਹੋਇਆ, ਬਟ ਬੜਾ ਅੱਛਾ ਮੈਸੇਜ ਇੱਕ ਛੋਟਾ ਜਿਹਾ ਪਾਰਕ ਦੇ ਨਾਮ ਤੇ ਇਹਨਾਂ ਨੇ ਪਲੇ ਕੀਤਾ ਤੇ it was amazing ਜੀ, ਬੜਾ ਅੱਛਾ ਲੱਗਿਆ ਆ ਕੇ।
ਲੱਗਦਾ ਨਹੀਂਗਾ ਕਿ ਹਰ ਕਿਸੇ ਨੂੰ ਜਿਹੜਾ ਖਾਸ ਕਰਕੇ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਲੋਕਾਂ ਨੂੰ ਰੁਝਾਨ ਜਿਹੜੇ ਨੇ ਇਸ ਤਰ੍ਹਾਂ ਦੇ, ਇਹਨਾਂ ਵੱਲ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਅਹ, ਡਰਾਮੇ, ਨਾਟਕ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ।
ਸਰ, ਇਹ ਤੁਹਾਡੀ ਗੱਲ ਬਿਲਕੁਲ ਵਾਜਬ ਆ ਜੀ। ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ? This is stress booster, this is very good stress booster. ਦੇਖੋ, ਤੁਸੀਂ ਇੱਕ ਘੰਟਾ ਨਾ ਕੋਈ ਟੈਲੀਫੋਨ ਚੱਕਿਆ, ਨਾ ਕੋਈ ਤੁਸੀਂ WhatsApp ਦੇਖਿਆ, ਨਾ ਕੋਈ ਤੁਸੀਂ Facebook ਦੇਖੀ, ਨਾ ਈਮੇਲ ਦੇਖੀ, ਟੋਟਲੀ ਫੋਕਸਡ ਉੱਥੇ ਸੀ। ਤੇ ਇਸ ਵੇਲੇ ਇੱਕ ਘੰਟਾ ਫੋਨ ਤੋਂ ਦੂਰ ਰਹਿਣਾ, it means ਤੁਸੀਂ ਬੜਾ ਵੱਡਾ ਸਟ੍ਰੈਸ ਤੋਂ ਰਿਲੀਫ ਲਿਆ, ਜਿਹੜਾ ਕਿ ਐਕਚੁਅਲ ਦੇ ਵਿੱਚ ਹੋਇਆ। ਉਹ ਮੈਨੂੰ ਆਪਣੇ ਆਪ ਨੂੰ ਬੜਾ ਆਪਣਾ ਹਲਕਾ ਹਲਕਾ ਫੀਲ ਹੋ ਰਿਹਾ ਖੁਦ ਦੇਖ ਕੇ ਇਹਨਾਂ ਨੂੰ, ਔਰ ਬੜਾ ਅੱਛਾ ਮੈਸੇਜ ਲੈ ਕੇ ਜਾ ਰਹੇ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਤੁਹਾਡੇ ਇਸ ਮਾਧਿਅਮ ਦੇ ਜ਼ਰੀਏ ਕਿ ਆਉਣਾ ਚਾਹੀਦਾ, ਰੌਣਕ ਵਧਾਉਣੀ ਚਾਹੀਦੀ ਹੈ ਔਰ ਫਾਈਨੈਂਸ਼ੀਅਲੀ ਵੀ ਇਹਨਾਂ ਦੀ ਹੈਲਪ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ।
ਅੱਗੇ ਤੋਂ ਵੀ ਇਹਨਾਂ ਨੇ ਡਿਮਾਂਡ ਕੀਤੀ ਹੈ,
ਸਰ, ਮੈਂ ਪੂਰੀ ਕਰਕੇ ਦੇਊਂਗਾ ਜੀ। ਹਾਂ, ਇਹ ਡਾਕਟਰ ਸਾਹਿਬ ਨੇ ਮੈਨੂੰ ਅਮ, ਆਪਣਾ ਹੁਕਮ ਲਾਇਆ ਜੀ ਤੇ ਮੈਂ ਸੀਐਮ ਸਾਹਿਬ ਨਾਲ ਮੰਡੇ ਟਿਊਜ਼ਡੇ ਤੱਕ ਗੱਲ ਕਰਕੇ ਇਹਨਾਂ ਦਾ ਜਿੰਨਾ ਵੀ ਕੋਈ ਖਰਚਾ ਹੋਇਆ, ਸੀਐਮ ਸਾਹਿਬ ਆ ਰਹੇ ਆ?
ਆਉਣਾ ਵੀ ਉਹਨਾਂ ਨੇ ਅਗਲੇ ਅਗਲੇ ਦਿਨਾਂ ਦੇ ਵਿੱਚ ਆ ਰਹੇ।
ਹਾਂਜੀ, ਆ ਰਹੇ ਆ, ਤਾਂ I will be there with him ਔਰ ਮੈਂ ਸਾਰਾ ਹੀ ਦਵਾ ਦੂੰਗਾ ਜਿੰਨਾ ਖਰਚਾ ਹੋਇਆ। ਨੋ ਪ੍ਰੋਬਲਮ ਜੀ। ਜੀ।
ਐਕਸਪੀਰੀਅੰਸ ਰਿਹਾ।
ਤਾਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਜਿਹੜੀ ਮੈਨੂੰ ਸੰਤੁਸ਼ਟੀ ਆ ਜਾਂ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਬਠਿੰਡਾ ਵਾਸੀਆਂ ਨੂੰ ਕਿ ਬਹੁਤ ਖੂਬਸੂਰਤ ਥੀਏਟਰ ਹੈ ਜਿਹੜਾ ਰੰਗਮੰਚ ਦੀਆਂ ਕਦਰਾਂ ਕੀਮਤਾਂ ਦੇ ਹਾਣ ਦਾ, ਉਹ ਬਲਵੰਤ ਗਾਰਗੀ ਹੋਰਾਂ ਦੇ ਨਾਮ ਤੇ ਬਣਾਇਆ। ਬਠਿੰਡਾ ਦੇ ਵਿੱਚ ਕੀਰਤੀ ਕਿਰਪਾਲ ਹੋਰਾਂ ਦੀ ਜਾਂ ਨਾਟਿਅਮ ਦੀ ਪੂਰੀ ਹਿੰਮਤ ਦੇ ਨਾਲ ਅਹ, ਨਾਟਕ ਜਿਹੜਾ ਫੈਸਟੀਵਲ ਆ, ਰਾਸ਼ਟਰ ਫੈਸਟੀਵਲ ਆ ਜਿਹੜਾ, ਉਹ ਚੌਦ੍ਹਵੇਂ ਸਾਲ ਦੇ ਵਿੱਚ ਪਹੁੰਚਿਆ ਔਰ ਪੰਦਰਾਂ ਦਿਨ ਲਗਾਤਾਰ ਚੱਲਦਾ। ਤੇ ਅੱਜ ਦੇ ਨਾਟਕ ਦੇ ਲਈ, ਕਿਉਂਕਿ ਮੈਨੂੰ ਇਹ ਨਾਟਕ ਦੇਖਣ ਦਾ ਮੌਕਾ ਮਿਲਿਆ, ਵਿਕਾਸ ਸ਼ਰਮਾ ਹੋਣੀ ਜਿਹੜੇ ਕੁਰੂਕਸ਼ੇਤਰਾ ਤੋਂ ਆਏ ਆ ਨਾਟਕ ਲੈ ਕੇ, ਕਿ ਨਾਟਕ ਪਾਰਕ, ਕਿ ਅਸਲ ਦੇ ਵਿੱਚ ਜਿਹੜੀ ਇਹ ਜ਼ਿੰਦਗੀ ਆ, ਮਤਲਬ ਜਾਂ ਇਹਨੂੰ ਕਹੀਏ ਕਿ ਪੂਰੀ ਕਾਇਨਾਤ ਆ, ਜਿਹਨੂੰ ਅਸੀਂ ਪਾਰਕ ਮੰਨ ਲਈਏ, ਤਾਂ ਹਰ ਬੰਦੇ ਨੂੰ ਜਿਹੜੀ ਆਪਣੀ ਜ਼ਿੰਦਗੀ ਖੂਬਸੂਰਤ ਹੈ ਉਹ ਆਪਣੇ ਐਂਗਲ ਤੋਂ ਵਧੀਆ ਲੱਗਦੀ ਆ। ਮਤਲਬ ਉਹਨਾਂ ਨੇ ਇੱਕ ਕਰੈਕਟਰ ਜਿਹੜਾ ਨਹੀਂ ਦਿਸ ਰਿਹਾ ਉਹ ਦਿਖਾਇਆ ਕਿ ਮੈਥ ਵਾਲੀ ਟੀਚਰ ਜਾਂ ਉਹਦੇ ਵਾਲ ਜਾਂ ਉਹਦੀ ਖੂਬਸੂਰਤੀ। ਅਸਲ 'ਚ ਉਹ ਕਿਸੇ ਔਰਤ ਦੀ ਗੱਲ ਨਹੀਂ ਕਰਦੇ, ਉਹ ਬੰਦੇ ਦੇ ਅੰਦਰ ਖੂਬਸੂਰਤੀ ਜ਼ਿੰਦਗੀ ਦੀ ਆ ਕਿ ਉਹ ਜ਼ਿੰਦਗੀ ਨੂੰ ਕਿਵੇਂ ਦੇਖਦਾ, ਕਿ ਉਹਨੂੰ ਜ਼ਿੰਦਗੀ ਖੂਬਸੂਰਤ ਲੱਗਦੀ ਆ, ਬੰਦਾ ਕਿਹੜੇ ਐਂਗਲ ਤੇ ਖੜ ਕੇ ਕਿ ਅਸੀਂ ਕਈ ਵਾਰੀ ਕਿ ਦੂਜਿਆਂ 'ਚ ਨੁਕਤਾਚੀਨੀ ਕਰਨ ਲੱਗ ਜਾਂਦੇ ਹਾਂ ਕਿ ਤੂੰ ਯਾਰ ਐਂ ਨਹੀਂ ਕਰਦਾ, ਜਾਂ ਬੱਚਿਆਂ 'ਚ ਕਰਨ ਲੱਗ ਜਾਂਦੇ ਆ ਵੀ ਤੂੰ ਪੜ੍ਹਦਾ ਨਹੀਂ ਗਾ, ਤੂੰ ਨੰਬਰ ਨਹੀਂ ਲੈਂਦਾ। ਹੋ ਸਕਦਾ ਉਹਦਾ ਪੜ੍ਹਾਈ ਇੰਨੀ ਧਿਆਨ ਹੀ ਨਾ ਹੋਵੇ, ਉਹ ਇੱਕ ਬਹੁਤ ਵਧੀਆ ਆਰਟਿਸਟ ਬਣਨਾ ਚਾਹੁੰਦਾ ਹੋਵੇ। ਉਹ ਕੰਟਰਾਸਟ ਜਿਹੜਾ ਪੈਦਾ ਕੀਤਾ ਨਾ ਕਿ ਜਿੱਥੇ ਉਹ ਬੈਠ ਕੇ ਜ਼ਿੰਦਗੀ ਨੂੰ ਮਾਣ ਰਿਹਾ, ਉੱਥੇ ਉਹਨੂੰ ਮਾਣਨ ਦੇਣੀ ਚਾਹੀਦੀ ਆ ਤਾਂ ਕਿ ਉਹ ਜ਼ਿੰਦਗੀ ਨੂੰ ਮਾਣੇ, ਜ਼ਿੰਦਗੀ ਨੂੰ ਮਤਲਬ ਇਸ ਤਰੀਕੇ ਨਾਲ ਉਤਸ਼ਾਹ ਦੇ ਨਾਲ ਲਵੇ, ਤੇ ਜਦੋਂ ਤੁਸੀਂ ਉਹਨੂੰ ਉਹਦੀ ਐਂਗਲ ਤੋਂ ਉਠਾਓਗੇ ਤਾਂ ਉਹ ਡਿਸਟਰਬ ਹੋਊਗਾ, ਤੇ ਇਸ ਤਰ੍ਹਾਂ ਦੀ ਜਿਹੜੀ ਡਿਸਟਰਬੈਂਸ ਹੈ ਉਹ ਬਹੁਤ ਸਾਰੀਆਂ ਜ਼ਿੰਦਗੀਆਂ ਤਬਾਹ ਕਰਦੀ ਆ। ਇਹ ਨਾਟਕ ਦਾ ਬਹੁਤ ਖੂਬਸੂਰਤ ਸੁਨੇਹਾ ਸੀ, ਜਿਹਦੇ ਲਈ ਮੈਂ ਵਿਕਾਸ ਸ਼ਰਮਾ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ।
ਹੋਵੇਗਾ ਇੱਕ ਇੰਸਪੈਕਟਰ ਸੇ ਮੁਲਾਕਾਤ ਟੀਮ ਹੋਵੇਗੀ ਮਿਰਜ਼ਾਪੁਰ ਰੰਗ ਮੰਡਲ।
ਨਾਟਕ ਬਹੁਤ ਹੀ ਏ ਕਲਾਸ ਹੈ, ਪਰ ਇਸ ਨਾਟਕ ਨੂੰ ਇਸ ਦ੍ਰਿਸ਼ਟੀਕੋਣ ਨਾਲ ਦੇਖਣ ਦੀ ਲੋੜ ਹੈ ਕਿ ਸਾਰਾ ਸਮਸਤ ਵਿਸ਼ਵ ਵੀ ਇੱਕ ਰੰਗਮੰਚ ਹੈ ਔਰ ਜ਼ਿੰਦਗੀ 'ਚ ਹਰ ਇੱਕ ਬੰਦੇ ਨੂੰ ਆ ਕੇ ਮੰਚ ਤੇ ਨਾਟਿਅਮ ਹੀ ਕਰਨਾ ਪੈਂਦਾ ਹੈ ਔਰ ਜ਼ਿੰਦਗੀ ਸਾਰੀ ਇੱਕ ਅਭਿਨੈ ਕਰਕੇ ਨਿਕਲ ਜਾਂਦੀ ਹੈ।
ਕਿ ਮੀਲ ਪੱਥਰ ਬਣ ਕੇ ਰਾਹ ਵਿੱਚ ਹਾਦਸੇ ਮਿਲਦੇ ਰਹੇ, ਸ਼ਹਿਰ ਤੇਰੇ ਦੇ ਸਾਨੂੰ ਸੌ ਪਾਸੇ ਮਿਲਦੇ ਰਹੇ। ਕੰਧ ਵਿੱਚ ਸੂਰਜ ਚੜ੍ਹੇਗਾ ਹੋਣਾ ਤੂੰ ਐਵੇਂ ਉਦਾਸ, ਸ਼ੁਕਰ ਹੈ ਉਹ ਕਹਿਣ ਵਾਲੇ ਦਿਨ ਢਲੇ ਮਿਲਦੇ ਰਹੇ, ਸ਼ੁਕਰ ਹੈ ਉਹ ਕਹਿਣ ਵਾਲੇ ਦਿਨ ਢਲੇ ਮਿਲਦੇ ਰਹੇ।
ਜਿਹੜਾ ਅਭਿਨੈ ਬਹੁਤ ਵਧੀਆ ਕਰ ਲੈਂਦਾ ਹੈ, ਉਹ ਬਹੁਤ ਵਧੀਆ ਕਿਰਦਾਰ ਸਾਬਤ ਕਰਕੇ ਜ਼ਿੰਦਗੀ 'ਚ ਦੁਨੀਆ ਲਈ ਅਮਰ ਹੋ ਜਾਂਦਾ ਹੈ ਤੇ ਬਹੁਤ ਬੜਾ ਕਲਾਕਾਰ ਕਹਾਇਆ ਜਾਂਦਾ ਹੈ।
ਦੁਬਾਰਾ ਫਿਰ ਮਿਲਾਂਗੇ ਅਗਲੇ ਨਾਟਕ ਦੇ ਨਾਲ, ਤਦ ਤੱਕ ਲਈ ਸ਼ੱਬਾ।
ਔਰ ਇਹ ਨਾਟਕ ਸਾਡੇ ਸਮਾਜ ਦਾ ਆਈਨਾ ਹੁੰਦੇ ਹੈ। ਬਹੁਤ ਸਾਰੀਆਂ ਚੰਗੀਆਂ ਮਾੜੀਆਂ ਗੱਲਾਂ ਉਹ ਸਟੇਜ ਤੇ ਪ੍ਰੈਜ਼ੈਂਟ ਕਰਕੇ ਸਾਡੇ ਸਮਾਜ ਨੂੰ ਬਹੁਤ ਅੱਛਾ ਸੁਨੇਹਾ ਦਿੰਦੇ ਹੈ ਤੇ ਮੈਂ ਆਪਣੇ ਵੱਲੋਂ ਇਹ ਸਾਰੇ ਆਰਗੇਨਾਈਜ਼ਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੈਡਮ, ਕਿਸ ਤਰ੍ਹਾਂ ਲੱਗਿਆ ਨਾਟਕ ਤੁਸੀਂ ਦੇਖੇ ਐਜ ਏ ਦਰਸ਼ਕ ਦੇ ਤੌਰ ਤੇ ਉੱਤੇ ਵੀ ਦੇਖਿਆ?
ਨਾ ਇੱਕ ਔਰਤ ਹੈ ਜਿਹੜੀ ਉਹਦੀ ਖੂਬਸੂਰਤੀ ਆ, ਅਸਲ 'ਚ ਜ਼ਿੰਦਗੀ ਆ ਯਾਰ ਜਿਹਨੂੰ ਬੰਦਾ ਦੇਖਣੀ ਚਾਹੁੰਦਾ ਆਪਦੇ ਐਂਗਲ ਤੋਂ ਬੈਠ ਕੇ।
ਅਸੀਂ ਆਲਮੋਸਟ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ।
ਅਸੀਂ ਉਹਨੂੰ ਉਹਦੇ ਐਂਗਲ ਤੋਂ ਹੀ ਭਜਾ ਦਿੰਦੇ ਹਾਂ। ਮਤਲਬ ਘਰੇ ਘਰ ਦੇ ਵਿੱਚ ਤਾਂ ਅਸੀਂ ਬਜ਼ੁਰਗਾਂ ਨੂੰ ਤਾਂ ਅਸੀਂ ਕਹਿੰਦੇ ਆ ਕਿ ਤੁਸੀਂ ਇੱਥੇ ਨਾ ਕਰੋ, ਆਏ ਨਾ ਕਰੋ।
ਜਦੋਂ ਵੀ ਆਉਂਦੇ ਹਾਂ ਤਾਂ ਕਿਉਂਕਿ ਨਾਟਕ ਕੋਈ ਨਾ ਕੋਈ ਸੁਨੇਹਾ ਆਪਣੀ ਜ਼ਿੰਦਗੀ 'ਚ ਦੇ ਕੇ ਜਾਂਦੇ, ਜੋ ਅਸਲੀਅਤ ਹੁੰਦੀ ਹੈ, ਤੇ ਨਾਟਕ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ।
ਬੱਚਿਆਂ ਨੂੰ ਅਸੀਂ ਤਾਂ ਕਹਿੰਦੇ ਆ, ਅਸੀਂ ਉਹਦੇ ਐਂਗਲ ਤੋਂ ਉਹਨੂੰ ਪਾਸੇ ਪਾਸੇ ਕਰਦੇ ਆ ਨਾ, ਫਿਰ ਉਹ ਡਿਸਟਰਬ ਹੁੰਦਾ ਹਨਾ।
ਜੋ ਇੱਕ ਐਕਚੁਅਲੀ ਜ਼ਿੰਦਗੀ 'ਚ ਬਤੀਤ ਹੋ ਰਿਹਾ ਹੁੰਦਾ, ਉਹੀ ਆਪਾਂ ਨੂੰ ਮੈਸੇਜ ਮਿਲਦਾ।
ਉਹੀ ਉਹਦਾ ਐਂਗਲ ਹੈ ਜ਼ਿੰਦਗੀ ਨੂੰ। ਹਾਂ, ਮੈਂ ਚਾਹੀਦੀ ਹੈ ਸਾਡੇ ਪੰਜਾਬ ਦੀ ਜੱਜਮੈਂਟ ਕਰਦੇ ਜਾ ਕੇ।
ਲੱਗਿਆ ਜੀ ਨਾਟਕ ਤੁਸੀਂ ਅੱਜ ਸਪੈਸ਼ਲੀ ਆਏ ਗਿੱਦੜਬਾਹਾ ਤੋਂ?
ਅਹ ਦੇਖੋ ਜੀ, ਅੱਜ ਦਾ ਨਾਟਕ ਬਹੁਤ ਹੀ ਵੱਡਾ ਇੱਕ ਸੁਨੇਹਾ ਸੀ ਸਮਾਜ ਦੇ ਵਾਸਤੇ, ਔਰ ਸਪੈਸ਼ਲੀ ਜਿਹੜੇ ਬੱਚੇ ਅਪ ਟੂ the mark ਨਹੀਂ ਹੁੰਦੇ ਜਾਂ ਕੋਈ ਨਾ ਕੋਈ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ, ਉਹਨਾਂ ਨੂੰ ਹਮੇਸ਼ਾ ਡਾਕਟਰੀ ਮਦਦ ਦੀ ਲੋੜ ਨਹੀਂ ਹੁੰਦੀ, ਲੇਕਿਨ psychologically ਜੋ ਸਮਾਜ, ਸਪੈਸ਼ਲੀ ਮਾਤਾ ਪਿਤਾ ਜਾਂ ਫਰੈਂਡਸ ਇਹੋ ਜਿਹੀ ਚੀਜ਼ ਦੇ ਸਕਦੇ ਨੇ, ਉਹ ਹੋਰ ਕੋਈ ਨਹੀਂ ਦੇ ਸਕਦਾ।
ਇਹਨਾਂ ਦਾ ਛੋਟਾ ਬੰਬ ਹੈ। ਹਾਂ, ਉਹ ਵੀ ਐਟਮ ਬੰਬ ਹੀ ਹੈ ਜੀ। He is a district ਉਹ ਨਹੀਂ, ਤੁਹਾਡੀ ਵਾਈਫ ਇੰਨੀ ਵਧੀਆ ਕਹਿਣਾ ਹਮੇਸ਼ਾ ਕਹਿੰਦੇ ਇਹ ਵੀ ਕੰਪਲੀਮੈਂਟਰੀ ਉਹਨਾਂ ਨੇ ਤਿੰਨ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਪੰਜਾਬ ਗਵਰਨਮੈਂਟ ਟੀਚਰ ਜਿਹੜੇ ਸੀਗੇ ਸਾਡੇ ਸਕੂਲਾਂ ਦੇ, ਉਹਨਾਂ ਦੇ ਵਿੱਚੋਂ ਚੌਦਾਂ ਬੰਦੇ ਕੱਢੇ,
ਸੋ ਇੱਕ ਬੜਾ ਵੱਡਾ ਸੁਨੇਹਾ ਸੀ ਕਿ ਜਿਹੜੇ ਬੱਚੇ ਥੋੜ੍ਹੇ ਜਿਹੇ ਮੰਦਬੁੱਧੀ ਵਾਲੇ ਨੇ, ਉਹਨਾਂ ਨੂੰ ਚੰਗੇ ਇਨਸਾਨ ਬਣਾਉਣ ਵਾਸਤੇ ਉਹਨਾਂ ਨੂੰ ਸਮਾਜ ਦੀ ਬਹੁਤ ਲੋੜ ਹੁੰਦੀ ਹੈ, ਔਰ ਹਰ ਇੱਕ ਨੂੰ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੀ ਹੈਲਪ ਕੀਤੀ ਜਾਏ।
ਮਿਹਨਤ ਸੀਨੀਅਰ ਭਾਸ਼ਾ
ਦੂਜਾ ਮੈਂ ਕਹਾਂਗਾ ਕਿ ਜੋ ਇੱਥੋਂ ਦਾ ਇਹ ਰੰਗਮੰਚ ਬਣਿਆ ਬਠਿੰਡੇ ਦਾ, ਇੱਕ ਪੂਰੇ ਇੰਡੀਆ ਦੇ ਵਿੱਚ ਆਪਣੇ ਆਪ 'ਚ ਬੜਾ ਵਿਲੱਖਣ ਹੈ ਕਿ ਜਿਹੜਾ ਪੰਦਰਾਂ ਦਿਨ ਚੱਲਦਾ ਹੈ।
ਇੱਕ ਸੀਗਾ ਜ਼ਿਲ੍ਹਾ ਭਾਸ਼ਾ, ਚੌਦਾਂ ਵੀ ਚੌਦਾਂ ਜ਼ਿਲ੍ਹਾ ਭਾਸ਼ਾ ਅਫਸਰ ਲਾਏ ਸਾਰੇ। ਪਹਿਲੀ ਵਾਰੀ ਹੋਇਆ ਸੀ ਕਿ ਕਿਸੇ ਸਰਕਾਰ ਟੀਚਰਾਂ ਨੂੰ ਚੱਕ ਕੇ ਵੀ ਤੁਸੀਂ ਭਾਸ਼ਾ ਬੜਾ
ਮੈਂ ਇਹ ਦੇਖਿਆ ਕਿ ਮੈਂ ਨਾਟਕ ਚੰਡੀਗੜ੍ਹ ਟੈਗੋਰ ਥੀਏਟਰ 'ਚ ਵੀ ਦੇਖੇ ਨੇ, ਹੋਰ ਬੜੀਆਂ ਥਾਵਾਂ ਤੇ ਵੀ ਦੇਖੇ ਨੇ, ਪਰ ਮੈਂ ਕਹਿ ਸਕਦਾ ਕਿ ਜੋ ਇੱਥੋਂ ਦੇ ਰੰਗਮੰਚ ਦੇ ਨਾਟਕ ਦਾ ਮੈਂ ਕੰਪੇਅਰ ਕਰਾਂ ਤਾਂ ਮੈਂ ਨਿਊਯਾਰਕ ਦੇ ਬਰੋਡਵੇ ਥੀਏਟਰ ਦੇ ਨਾਲ ਮੈਂ ਕੰਪੇਅਰ ਕਰ ਸਕਦਾ, ਕਿਉਂਕਿ ਮੈਂ ਉੱਥੇ ਵੀ ਨਾਟਕ ਦੇਖੇ ਹੈ।
ਮੈਂ
ਔਰ ਜੋ ਮਜ਼ਾ ਇੱਥੇ ਆਉਂਦਾ ਹੈ, ਜੋ ਜਿੰਨੇ ਉਤਸ਼ਾਹ ਨਾਲ ਜਾਂ ਚੁੱਪ ਸ਼ਾਂਤੀ ਨਾਲ ਲੋਕ ਇੱਥੇ ਦੇਖ ਰਹੇ ਨੇ, ਇੱਥੋਂ ਦੇ ਦਰਸ਼ਕ ਵੀ ਬੜੇ ਬਹੁਤ ਹੀ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇਸ ਚੀਜ਼ ਨੂੰ ਅੱਗੇ ਜਾਣ ਵਿੱਚ ਬਹੁਤ ਹੈਲਪ ਕੀਤੀ ਹੈ।